ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਮੈਨੂੰ 26-27 ਸਾਲ ਹੋ ਗਏ ਡੇਰਾ ਸੱਚਾ ਸੌਦਾ ਨਾਲ ਜੁੜਿਆਂ ਨੂੰ। ਤਾਂ ਜੋ ਸਾਨੂੰ ਉੱਥੇ ਗੁਰੂ ਜੀ ਸਿੱਖਿਆ ਦਿੰਦੇ ਆ, ਸਾਨੂੰ ਇਮਾਨਦਾਰੀ ਦੀ ਸਿੱਖਿਆ ਦਿੰਦੇ ਆ, ਚੰਗਿਆਂ ਕੰਮਾਂ ਦੀ ਸਿੱਖਿਆ ਦਿੰਦੇ ਆ ਕਿ ਭਾਈ ਪਿੰਡ ਦੇ ਵਿੱਚ ਚੰਗੇ ਕੰਮ ਕਰਨੇ, ਲੈਣ ਦੇਣ ਵਣਜ ਦੇ ਖਰੇ ਰਹਿਣਾ, ਜੈਸੇ ਤੁਹਾਡਾ ਵਿਹਾਰ ਆ ਖਰਾ ਹੋਣਾ ਚਾਹੀਦਾ ਹੈ। ਇਸ ਤਰ੍ਹਾਂ ਸਾਨੂੰ ਗੁਰੂ ਜੀ ਸਿੱਖਿਆ ਦਿੰਦੇ ਆ। ਉਦੋਂ ਬਾਅਦ ਡੇਰਾ ਸੱਚਾ ਸੌਦਾ ਦੇ ਪੂਜਯ ਗੁਰੂ ਜੀ ਨੇ ਉੱਥੇ ਹੱਥ ਖੜੇ ਕਰਾਏ, ਸਾਨੂੰ ਵਚਨ ਦਿੱਤੇ ਵੀ ਭਾਈ ਜੇ ਤੁਹਾਡੀ ਕਿਸੇ ਦੀ ਬੇਸ਼ਕੀਮਤੀ ਚੀਜ਼ ਡਿੱਗੀ ਤੁਹਾਨੂੰ ਮਿਲਦੀ ਹੈ, ਕਿੰਨੀ ਵੀ ਬੇਸ਼ਕੀਮਤੀ ਹੋਵੇ, ਉਹਦੇ ਐਡਰੈਸ ਤੇ ਉਹਦੇ ਘਰੇ ਪਹੁੰਚਾਉਣੀ, ਚਾਹੇ ਕੋਈ ਵੀ ਚੀਜ਼ ਕਿਸੇ ਦੀ ਡਿੱਗੀ ਤੁਹਾਨੂੰ ਮਿਲਦੀ ਹੈ, ਇਹ ਗੁਰੂ ਜੀ ਸਿੱਖਿਆ ਦਿੰਦੇ ਆ ਸਾਨੂੰ। ਤਾਂ ਪਿਛਲੇ 2023 ਦੇ ਵਿੱਚ ਸਾਨੂੰ ਇੱਕ ਨੌਜਵਾਨ ਦਾ ਬਟੂਆ ਮਿਲ ਗਿਆ ਸੀਗਾ ਤੇ ਜਿਹਦੇ ਵਿੱਚ ਬਹੁਤ ਸਾਰੇ ਉਹਦੇ ਕੀਮਤੀ ਪ੍ਰੂਫ ਸੀਗੇ। ਤਾਂ ਉਹਨੂੰ ਮਤਲਬ ਵੀ ਅਸੀਂ ਐਡਰੈਸ ਤੇ ਸੱਦਿਆ ਤੇ ਫਿਰ ਅਸੀਂ ਉਹਨੂੰ ਮਤਲਬ ਵੀ ਉਹਦੇ ਤੱਕ ਪਹੁੰਚਾਇਆ। ਆਹ ਵੇਖ ਸਕਦੇ ਆ ਤੁਸੀਂ, ਕੋਠਾ ਹਜੂਰਾ ਸਿੰਘ ਵਾਲਿਆਂ ਦਾ ਇਹ ਨੌਜਵਾਨ ਸੀਗਾ, ਇਹਦਾ ਬਟੂਆ ਡਿੱਗ ਪਿਆ ਸੀਗਾ ਤੇ ਵਿੱਚ ਇਹਦੇ ਕੀਮਤੀ ਪ੍ਰੂਫ ਸੀਗੇ। ਤਾਂ ਫਿਰ ਉਹਨੂੰ ਅਸੀਂ ਉਹਦੇ ਐਡਰੈਸ ਤੇ ਸੱਦ ਕੇ ਤੇ ਉਹਨੂੰ ਅਸੀਂ ਮਤਲਬ ਵੀ ਵਾਪਸ ਕਰਿਆ। ਇਹ ਸਾਡੇ ਗੁਰੂ ਦੀ ਸਿੱਖਿਆ ਹੈ। ਤਾਂ ਸਾਨੂੰ ਸਾਡੇ ਗੁਰੂ ਨੇ ਇਹੀ ਸਮਝਾਇਆ ਹੈ ਵੀ ਭਾਈ ਇਹੀ ਇੱਕ ਇਮਾਨਦਾਰੀ ਹੈ। ਮੰਨ ਕੇ ਚੱਲੋ ਉਸੇ ਟਾਈਮ ਸਾਡੇ ਗੁਰੂ ਦੇ ਬਚਨ ਯਾਦ ਆ ਜਾਂਦੇ ਹੈ ਵੀ ਅਸੀਂ ਗੁਰੂ ਨਾਲ ਵਾਅਦਾ ਕਿਹੜਾ ਕੀਤਾ ਹੈ, ਗੁਰੂ ਨੇ ਹੱਥ ਖੜੇ ਕਰਾਏ ਹੈ, ਗੁਰੂ ਨੇ ਬਚਨ ਦਿੱਤੇ ਹੈ। ਉਸੇ ਟਾਈਮ ਸਾਡੇ ਜਿਹੜੇ ਗੁਰੂ ਦੇ ਬਚਨ ਯਾਦ ਆ ਜਾਂਦੇ ਹੈ ਵੀ ਅਸੀਂ ਗੁਰੂ ਦੀ ਸਿੱਖਿਆ ਤੇ ਫੁੱਲ ਚੜਾਉਣੇ ਹੈ। ਤਾਂ ਉਦੋਂ ਬਾਅਦ ਫਿਰ ਜਦੋਂ ਕਿਸੇ ਦੀ ਕੀਮਤੀ ਚੀਜ਼ ਆਪਾਂ ਵਾਪਸ ਕਰਦੇ ਆਂ ਤੇ ਉਹਦੀ ਵੀ ਬਹੁਤ ਸਾਰੀ ਪਰੇਸ਼ਾਨੀ ਦਾ ਹੱਲ ਹੁੰਦਾ ਹੈ, ਕਿਉਂਕਿ ਇਹਦੇ ਵਿੱਚ ਹੁਣ ਕੀਮਤੀ ਪ੍ਰੂਫ ਸੀਗੇ। ਕੀਮਤੀ ਪ੍ਰੂਫ ਅੱਜ ਕੱਲ੍ਹ ਵੇਖੋ ਕਿੰਨੇ ਔਖੇ ਬਣਦੇ ਆ। ਮੋਟਰਸਾਈਕਲ ਦੀ ਕਾਪੀ ਸੀ, ਉਹਦਾ ਆਧਾਰ ਕਾਰਡ ਸੀ, ਉਹਦਾ ਪੈਨ ਕਾਰਡ ਸੀ। ਇਹ ਮੁਸ਼ਕਲ ਬਹੁਤ ਵੱਡੀ ਬਣ ਜਾਣੀ ਸੀ ਜੇ ਮਤਲਬ ਵੀ ਅਸੀਂ ਉਹਨੂੰ ਨਾ ਵਾਪਸ ਕਰਦੇ, ਕਿਉਂਕਿ ਸਾਡੇ ਉਦੋਂ ਹੀ ਗੁਰੂ ਦੇ ਬਚਨ ਯਾਦ ਆ ਗਏ ਵੀ ਗੁਰੂ ਨਾਲ ਵਾਅਦਾ ਕੀ ਕੀਤਾ ਹੈ। ਤਾਂ ਫਿਰ ਉਸੇ ਟਾਈਮ ਅਸੀਂ ਉਹਨੂੰ ਸੱਦ ਕੇ ਵਾਪਸ ਕਰਿਆ। ਤਾਂ ਇਸ ਵਾਸਤੇ ਹਰ ਇੱਕ ਇਨਸਾਨ ਦਾ ਫਰਜ਼ ਬਣਦਾ ਹੈ ਵੀ ਇਹਨਾਂ ਪ੍ਰੂਫਾਂ ਦੇ ਨਾਲ ਬੰਦੇ ਦੇ ਕੰਮ ਜੁੜੇ ਹੁੰਦੇ ਆ ਤੇ ਬਹੁਤ ਵੱਡੀ ਸਮੱਸਿਆ ਦਾ ਹੱਲ ਹੋ ਜਾਂਦਾ ਹੈ, ਜਦੋਂ ਤੁਸੀਂ ਆਪਦੇ ਗੁਰੂ ਦੇ ਬਚਨਾਂ ਤੇ ਫੁੱਲ ਚੜਾਉਂਦੇ ਹੋਏ ਤੁਸੀਂ ਅਗਲੇ ਦੀ ਬੇਸ਼ਕੀਮਤੀ ਚੀਜ਼ ਵਾਪਸ ਕਰਦੇ ਹੈ। ਤਾਂ ਗੁਰੂ ਸਾਹਿਬਾਨਾਂ ਨੇ ਵੀ ਸਾਨੂੰ ਇਮਾਨਦਾਰੀ ਦਾ ਪਾਠ ਪੜ੍ਹਾਇਆ ਵੀ ਭਾਈ ਇਮਾਨਦਾਰੀ ਰੱਖੋ। ਤਾਂ ਇਹੀ ਸਾਨੂੰ ਸਾਡੇ ਗੁਰੂ ਜੀ ਸਿੱਖਿਆ ਦਿੰਦੇ ਆ ਡੇਰਾ ਸੱਚਾ ਸੌਦਾ ਸਰਸਾ ਦੇ ਵਿੱਚ ਵੀ ਭਾਈ ਇਮਾਨਦਾਰੀ ਦੇ ਨਾਲ ਰਹਿਣਾ ਹੈ, ਇਮਾਨਦਾਰੀ ਰੱਖਣੀ ਹੈ। ਤੇ ਅੱਜ ਤੁਸੀਂ ਦੇਖੋ ਸ਼ਹਿਰਾਂ ਬਾਜ਼ਾਰਾਂ ਦੇ ਵਿੱਚ ਕਿਸੇ ਦਾ ਪਰਸ ਖੋਹ ਲੈਂਦੇ ਆ, ਕਿਸੇ ਦਾ ਮੋਬਾਈਲ ਖੋਹ ਲੈਂਦੇ ਆ, ਕਿਸੇ ਦਾ ਬਟੂਆ ਕੱਢ ਲੈਂਦੇ ਆ, ਕਿਉਂਕਿ ਉਹਨਾਂ ਲੋਕਾਂ ਦੇ ਕੋਲ ਗੁਰੂ ਦੀ ਸਿੱਖਿਆ ਨਹੀਂ।
ਤਾਂ ਇਸ ਵਾਸਤੇ ਸਾਨੂੰ ਗੁਰੂ ਜੀ ਨੇ ਇਹ ਸਿੱਖਿਆ ਦਿੱਤੀ ਹੈ ਵੀ ਇਮਾਨਦਾਰੀ ਦਾ ਜਿਹੜਾ ਤੁਸੀਂ ਰੱਖਣੀ ਹੈ, ਮੋਹਰੀ ਇਮਾਨਦਾਰੀ ਰੱਖਣੀ ਹੈ, ਤੇ ਇਮਾਨਦਾਰੀ ਉਹੀ ਹੈ ਜਿਹੜੀ ਗੁਰੂ ਦੇ ਬਚਨਾਂ ਤੇ ਫੁੱਲ ਚੜਾਏ ਜਾਣ, ਜੋ ਤੁਹਾਨੂੰ ਅਸੀਂ ਬਚਨ ਦਿੱਤੇ ਹੈ। ਤਾਂ ਅਸੀਂ ਜੋ ਵੀ ਚੀਜ਼ ਸਾਨੂੰ ਕਿਤੇ ਡਿੱਗੀ ਮਿਲਦੀ ਹੈ ਤਾਂ ਅਸੀਂ ਉਹਦੇ ਘਰ ਤੱਕ ਪਹੁੰਚਾਉਂਦੇ ਹਾਂ। ਕਿਉਂ ਪਹੁੰਚਾਉਂਦੇ ਹਾਂ? ਕਿ ਸਾਡੇ ਗੁਰੂ ਦੀ ਸਿੱਖਿਆ ਹੈ। ਸਾਨੂੰ ਗੁਰੂ ਨੇ ਸਿੱਖਿਆ ਦਿੱਤੀ ਹੈ, ਹੱਥ ਖੜੇ ਕਰਾਏ ਹੈ ਕਿ ਭਾਈ ਇਹ ਤੁਸੀਂ ਕਰਨਾ ਪਿੰਡ ਦੇ ਵਿੱਚ ਜਾ ਕੇ, ਇਹ ਨਹੀਂ ਵੀ ਇੱਥੇ ਹੱਥ ਖੜੇ ਹੋ ਗਏ ਤੇ ਮੁੜ ਕੇ ਤੁਸੀਂ ਜਿਹੜੇ ਕਿਸੇ ਦੀ ਬੇਸ਼ਕੀਮਤੀ ਚੀਜ਼ ਮੋੜੋ ਨਾ। ਉਸੇ ਟਾਈਮ ਸਾਡੇ ਗੁਰੂ ਦੇ ਬਚਨ ਯਾਦ ਆ ਜਾਂਦੇ ਆ। ਤਾਂ ਇਸ ਵਾਸਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦੇਣਾ ਹੈ। ਤੇ ਸਾਨੂੰ ਤਾਂ ਇਮਾਨਦਾਰੀ ਸਿਖਾਈ ਹੈ ਤੇ ਅਸੀਂ ਤਾਂ ਇਮਾਨਦਾਰੀ ਤੇ ਫੁੱਲ ਚੜਾ ਰਹੇ ਹਾਂ। ਤਾਂ ਇਮਾਨਦਾਰੀ ਇਨਸਾਨ ਦੀ ਇੱਕ ਬਹੁਤ ਵੱਡਾ ਪਹਿਲੂ ਹੈ, ਤਾਂ ਬਹੁਤ ਵੱਡੀ ਪਰੇਸ਼ਾਨੀ ਦਾ ਅਗਲੀ ਦਾ ਹੱਲ ਹੋ ਜਾਂਦਾ ਅਗਲੇ ਦਾ। ਤੇ ਇਸ ਵਾਸਤੇ ਇਹੀ ਸਾਨੂੰ ਗੁਰੂ ਸਾਹਿਬਾਨਾਂ ਨੇ, ਮਹਾਂਪੁਰਸ਼ਾਂ ਨੇ ਸਿੱਖਿਆ ਦਿੱਤੀ ਹੈ। ਤਾਂ ਸਾਨੂੰ ਹਰ ਇੱਕ ਇਨਸਾਨ ਨੂੰ ਇਮਾਨਦਾਰੀ ਰੱਖਣੀ ਚਾਹੀਦੀ ਹੈ, ਤਾਂ ਇਸੇ ਦੇ ਵਿੱਚ ਇਨਸਾਨ ਦੀ ਭਲਾਈ ਹੈ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਦੀ ਅੱਗੇ ਸ਼ੇਅਰ ਕਰ ਦਿਓ ਤੇ ਚੰਗੀ ਚੀਜ਼ ਸਮਾਜ ਦੇ ਵਿੱਚ ਫੈਲਾਓ, ਚੰਗੀ ਸੇਧ ਸਿੱਖਿਆ ਦਿਓ, ਜੇ ਤੁਹਾਡੇ ਕੋਲੇ ਸੇਧ ਸਿੱਖਿਆ ਚੰਗੀ ਹੈ। ਤਾਂ ਇਹੀ ਅੱਜ ਭਲਾਈ ਹੈ ਤੇ ਲੋਕਾਂ ਨੂੰ ਚੰਗੀ ਚੀਜ਼ ਮੈਸ ਦੇ ਵਿੱਚ ਦੇਣਾ, ਚੰਗੀ ਚੀਜ਼ ਦੱਸਣੀ, ਅੱਜ ਲੋੜ ਹੈ ਇਸ ਚੀਜ਼ ਦੀ ਸਮਾਜ ਦੇ ਵਿੱਚ ਦੱਸਣਾ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।